ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸੰਤ ਰੁੱਤ ਵਿੱਚ ਬਗੀਚੀ ਦੇਖੋ ਤੁਸੀਂ, ਇਹ ਜੈਸਮੀਨ ਦੀ ਵੇਲ ਫੁੱਲਾਂ ਨਾਲ ਭਰੀ ਹੋਈ। ਬੜੇ ਛੋਟੇ ਛੋਟੇ ਫੁੱਲ ਹੁੰਦੇ ਆ ਇਹਦੇ ਔਰ ਮਹਿਕ ਨਾਲ ਭਰੇ ਹੋਏ। ਸਾਰਾ ਦਿਨ ਜਿਹੜਾ ਘਰ ਹੈ ਮਹਿਕ ਨਾਲ ਭਰਿਆ ਰਹਿੰਦਾ। ਬਹੁਤ ਪਿਆਰੀ ਵੇਲ ਹੈ, ਕੋਈ ਕੰਡਾ ਨਹੀਂ, ਬਹੁਤ ਹੀ ਖੂਬਸੂਰਤ ਤੇ ਸਾਲ ਵਿੱਚ ਦੋ ਵਾਰ ਇਹਨੂੰ ਫੁੱਲ ਖਿੜਦੇ ਆ। ਬਹੁਤ ਹੀ ਪਿਆਰੀ ਵੇਲ ਹੈ, ਦੇਖੋ ਤੁਸੀਂ, ਜਿਵੇਂ ਲੜੀਆਂ ਗੁੰਦੀਆਂ ਹੁੰਦੀਆਂ ਫੁੱਲਾਂ ਦੀਆਂ। ਸੋ ਬਿਊਟੀਫੁਲ। ਇਹਨੂੰ ਅਸੀਂ ਜਿਹੜੀ ਸਾਡੇ ਘਰ ਦੀ ਚਾਰ ਦੀਵਾਰੀ ਹੈ, ਫੈਂਸ, ਉਹਦੇ ਤੇ ਵੀ ਲਾ ਸਕਦੇ ਹਾਂ। ਅਸੀਂ ਪੋਰਚ ਨਾਲ ਲਾਈ ਹੋਈ ਹੈ, ਦੇਖੋ ਤੁਸੀਂ। ਕੋਈ ਬਹੁਤੀ ਦੇਖ ਰੇਖ ਦੀ ਲੋੜ ਨਹੀਂ ਇਹਨੂੰ। ਕਟਿੰਗ ਤੁਸੀਂ ਕਰ ਸਕਦੇ ਹੋ, ਪਰ ਬਹੁਤੀ ਕਟਿੰਗ ਵੀ ਨਹੀਂ ਭਾਲਦੀ। ਨਾਲ ਹੀ ਲੱਗੇ ਹੋਏ ਚੀਕੂ ਤੇ ਇਹਦੇ ਨਾਲ ਹੀ ਲੱਗੀ ਹੋਈ ਹੈ ਲੀਚੀ। ਔਰ ਇਸ ਵਾਰ ਤੁਸੀਂ ਦੇਖੋ ਕਿ ਲੀਚੀਆਂ ਜਿਹੜੀਆਂ ਉਹ ਬਣਿਆ ਗਾ ਲੀਚੀ ਨੂੰ। ਆਹ ਦੇਖੋ, ਛੋਟੀਆਂ ਛੋਟੀਆਂ ਲੀਚੀਆਂ ਲੱਗੀਆਂ ਹੋਈਆਂ। ਪਹਿਲੀ ਵਾਰ ਜਿਹੜੀਆਂ ਲੀਚੀਆਂ ਉਹ ਉਹਨਾਂ ਨੇ ਲੀਚੀ ਨੇ ਫਲ ਚੁੱਕਿਆ ਤੇ ਦੇਖਦੇ ਹਾਂ ਕਿ ਕਿੰਨੀਆਂ ਕੁ ਵੱਡੀਆਂ ਹੁੰਦੀਆਂ ਸਾਈਜ਼ ਦੇ ਵਿੱਚ।